ਤੁਸੀਂ ਆਪਣੀ ਸਕਰੀਨ ਦੇ ਉੱਪਰ ਜੋ ਸਾਹਮਣੇ ਤਸਵੀਰਾਂ ਦੇਖ ਰਹੇ ਹੋ, ਇਹ ਜ਼ਿਲ੍ਹਾ ਮਾਨਸਾ ਦੇ ਬਲਾਕ ਨੰਗਲ ਕਲਾਂ ਦੇ ਪਿੰਡ ਦਲੀਏਵਾਲੀ ਦੀਆਂ ਨੇ। ਇਹ ਮਕਾਨ ਖਸਤਾ ਹਾਲ ਹੈ ਵਿਧਵਾ ਸਰਜੀਤ ਕੌਰ ਦਾ। ਸਰਜੀਤ ਕੌਰ ਦੇ ਪਤੀ ਦੀ ਕੁਝ ਸਮਾਂ ਪਹਿਲਾਂ ਮੌਤ ਹੋ ਗਈ ਤੇ ਘਰ ਦੇ ਵਿੱਚ ਕੋਈ ਰੋਜੀ ਰੋਟੀ ਕਮਾਉਣ ਵਾਲਾ ਜੀ ਨਾ ਬਚਿਆ। ਸਰਜੀਤ ਕੌਰ ਦਾ ਸਹਾਰਾ ਬਣੀ ਉਸ ਦੀ ਬੇਟੀ ਸਰਬਜੀਤ ਕੌਰ। ਸਰਬਜੀਤ ਕੌਰ ਨੇ ਆਪਣੀਆਂ ਦੋ ਭੈਣਾਂ ਦੀ ਸ਼ਾਦੀ ਕੀਤੀ ਤੇ ਮਾਂ ਸਰਜੀਤ ਕੌਰ ਦਾ ਸਹਾਰਾ ਬਣ ਕੇ ਉਸ ਕੋਲ ਰਹਿ ਰਹੀ ਹੈ। ਸਰਬਜੀਤ ਕੌਰ ਦੱਸਦੀ ਹੈ ਕਿ ਪਿਤਾ ਦੇ ਜਾਣ ਤੋਂ ਬਾਅਦ ਉਹਨਾਂ ਨੂੰ ਗੁਜ਼ਾਰਾ ਕਰਨਾ ਹੀ ਔਖਾ ਹੋ ਗਿਆ ਸੀ ਤੇ ਮਕਾਨ ਬਣਾਉਣਾ ਤਾਂ ਬਹੁਤ ਦੂਰ ਦੀ ਗੱਲ ਸੀ। ਮੀਂਹ ਕਣੀ ਦੇ ਵਿੱਚ ਉਹਨਾਂ ਨੂੰ ਬਹੁਤ ਔਖਾ ਜੀਵਨ ਗੁਜ਼ਰ ਬਸਰ ਕਰਨਾ ਪੈਂਦਾ ਤੇ ਉੱਪਰੋਂ ਕੜਾਕੇ ਦੀ ਠੰਡ ਝੱਲਣੀ ਬਹੁਤ ਔਖੀ। ਉਹਨਾਂ ਨੇ ਆਪਣੇ ਮਕਾਨ ਦੀ ਸਮੱਸਿਆ ਵਾਸਤੇ ਪਿੰਡ ਦੇ ਡੇਰਾ ਸੱਚਾ ਸੌਦਾ ਦੇ ਸ਼ਰਧਾਲੂਆਂ ਨਾਲ ਸੰਪਰਕ ਕੀਤਾ ਤਾਂ ਕਿ ਉਹਨਾਂ ਨੂੰ ਮਕਾਨ ਬਣਾਇਆ ਜਾ ਸਕੇ। ਉਸ ਤੋਂ ਬਾਅਦ ਡੇਰਾ ਸ਼ਰਧਾਲੂਆਂ ਨੇ ਜ਼ਿੰਮੇਵਾਰਾਂ ਨਾਲ ਸੰਪਰਕ ਕਰਕੇ ਉਹਨਾਂ ਦਾ ਮਕਾਨ ਤਿਆਰ ਕੀਤਾ ਹੈ। ਇਸ ਦੌਰਾਨ ਪਰਿਵਾਰ ਦਾ ਕੀ ਕਹਿਣਾ ਹੈ, ਜ਼ਿੰਮੇਵਾਰ ਸੇਵਾਦਾਰਾਂ ਦਾ ਕੀ ਕਹਿਣਾ ਕਿ ਕਿਸ ਤਰ੍ਹਾਂ ਪਰਿਵਾਰ ਦੀ ਸਥਿਤੀ ਸੀ ਤੇ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਕੀ ਕੀ ਮਕਾਨ ਦੇ ਵਿੱਚ ਬਣਾਇਆ ਗਿਆ, ਕਮਰੇ ਬਣਾਏ ਗਏ ਨੇ, ਕਿਚਨ ਬਣਾਇਆ ਗਿਆ, ਉਸ ਬਾਰੇ ਸਾਰੀ ਜਾਣਕਾਰੀ ਇਸ ਵੀਡੀਓ ਦੇ ਵਿੱਚ ਜ਼ਿੰਮੇਵਾਰ ਸੇਵਾਦਾਰ ਦੇ ਰਹੇ ਨੇ। ਉਹਨਾਂ ਦੇ ਮੂੰਹੋਂ ਸੁਣਦੇ ਹਾਂ ਤੇ ਸਰਬਜੀਤ ਕੌਰ ਜੋ ਵਿਧਵਾ ਸਰਜੀਤ ਕੌਰ ਦੀ ਬੇਟੀ ਹੈ, ਉਹ ਕਿਸ ਤਰ੍ਹਾਂ ਡੇਰਾ ਸ਼ਰਧਾਲੂਆਂ ਦਾ ਇਸ ਕਾਰਜ ਲਈ ਧੰਨਵਾਦ ਕਰਦੀ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਹਾਂ। ਇਸ ਵੀਡੀਓ ਨੂੰ ਜ਼ਰੂਰ ਅਖੀਰ ਤੱਕ ਦੇਖਣਾ ਕਿ ਕਿਸ ਤਰ੍ਹਾਂ ਡੇਰਾ ਸੱਚਾ ਸੌਦਾ ਦੇ ਸ਼ਰਧਾਲੂ ਕੜਾਕੇ ਦੀ ਠੰਡ ਦੇ ਬਾਵਜੂਦ ਜਿਹੜਾ ਲੋੜਵੰਦਾਂ ਦੀ ਮਦਦ ਕਰ ਰਹੇ ਨੇ।
ਮਕਾਨ ਬਣਾ ਰਹੇ ਆ, ਕੀ ਨਾਂ ਤੇ ਕਿਹੜਾ ਪਿੰਡ ਆ ਭਾਈ ਤੁਹਾਡਾ?
ਸਾਡਾ ਪਿੰਡ ਦਲੀ ਵਾਲੀ ਹੈ ਜੀ। ਮੇਰਾ ਨਾਂ ਸਰਬਜੀਤ ਹੈ ਜੀ। ਮੇਰੇ ਵੀਰ ਪ੍ਰੇਮੀਆਂ ਦੇ ਧੰਨਵਾਦ ਆ ਮੇਰਾ, ਜਿਨ੍ਹਾਂ ਨੇ ਮਦਦ ਕੀਤੀ ਆ। ਅਤੇ ਮੇਰਾ ਪਿਤਾ ਜੀ ਪਿੱਛੇ ਗੁਜ਼ਰ ਗਿਆ ਸੀਗਾ ਵੀ ਅਸੀਂ ਮਾਵਾਂ ਧੀਆਂ ਰਹਿੰਦੇ ਸੀ ਘਰੇ, ਕੋਈ ਕਮਾਈ ਵਾਲਾ ਹੈ ਹੀ ਨਹੀਂ ਸੀ ਜੀ।
ਹੂੰ।
ਧੰਨਵਾਦ ਆ ਜੀ, ਧੰਨਵਾਦ ਆ ਮੇਰੇ ਸੱਚੇ ਗੁਰੂ ਦੇ, ਜਿਨ੍ਹਾਂ ਨੇ ਮੇਰੀ ਇੰਨੀ ਮਦਦ ਕੀਤੀ।
ਪ੍ਰੇਮੀ ਕੀ ਬਣਾ ਰਹੇ ਨੇ ਮਕਾਨ? ਕੀ ਕੀ ਬਣਾ
ਮੇਰਾ ਮਕਾਨ ਬਣਾ ਰਹੇ ਆ ਜੀ ਸਾਰਾ।
ਕੀ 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 ਬਣਾ ਰਹੇ ਨੇ?
ਰਸੋਈ, ਦੋ ਕਮਰੇ ਜੀ, ਸਾਰਾ ਇਹਨਾਂ ਨੇ ਕੀਤਾ ਜੀ।
ਹੂੰ ਤੁਹਾਡੇ ਫਾਦਰ ਸਾਹਿਬ ਦੀ ਕੀ ਕਾਰਨ ਡੈਥ ਹੋ ਗਈ ਸੀ?
ਜੀ ਉਹਦਾ ਇੰਸੀਡੈਂਟ ਹੋ ਗਿਆ ਸੀ, ਕਿਸੇ ਦੇ ਨਾਲ ਚੜ੍ਹ ਗਿਆ ਸੀ ਮੋਟਰਸਾਈਕਲ ਤੇ, ਪਿਲਸਣ ਲੈਣ ਜਾਂਦਾ ਸੀ ਬਹਿਣੀ ਵਾਲਾ, ਤੇ ਉਹ ਉੱਥੇ ਡਿੱਗ ਪਿਆ ਜੀ।
ਹੂੰ ਹੂੰ ਹੂੰ
ਡਿੱਗ ਕੇ ਉਹਦੀ ਢੂਹੀ ਟੁੱਟ ਗਈ ਸੀ ਤੇ ਕੰਗੋੜ ਸਾਰੀ ਵੀ ਕੋਈ ਉਹਨੂੰ ਦਿੱਕਤ ਪਈ ਗਈ, ਉਹ ਬਸ ਦੋ ਦਿਨਾਂ ਦੇ ਵਿੱਚ ਵਿੱਚ ਮੁੱਕ ਗਿਆ ਸੀ।
ਹੋਰ ਕੀ ਭੈਣ ਭਾਈ ਹੋ ਤੁਸੀਂ?
ਅਸੀਂ ਤਿੰਨ ਭੈਣਾਂ ਭੈਣਾਂ ਜੀ।
ਅੱਛਾ ਜੀ।
ਹਾਂ, ਦੋ ਵਿਆਹੀਆਂ ਜੀ, ਮੈਂ ਤੇ ਮੇਰੀ ਬੀਬੀ ਘਰੇ ਆ ਜੀ।
ਬਾਕੀ? ਅੱਛਾ ਜੀ।
ਮੁੰਡਿਆਂ ਦੇ ਥਾਂ ਮੈਂ ਹੀ ਰਹਿ ਗਈ ਸੀ ਜੀ, ਸਾਡੇ ਘਰੇ ਵੀ ਕੋਈ ਹੈ ਹੀ ਨਹੀਂ ਸੀਗਾ।
ਅੱਛਾ ਜੀ।
ਹਾਂ, ਮੈਂ ਵੀਰ ਪ੍ਰੇਮੀਆਂ ਨੂੰ ਕਿਹਾ ਸੀ ਜੀ ਵੀ ਮੇਰੀ ਮਦਦ ਕਰੋ ਜੀ।
ਅੱਛਾ ਜੀ। ਕਿੰਨੇ ਦਿਨ ਪਹਿਲਾਂ ਕਿਹਾ ਸੀ?
ਮੈਂ ਬਸ ਦਸ ਦਿਨ ਪਹਿਲੇ ਕਿਹਾ ਸੀ ਜੀ।
ਅੱਛਾ ਜੀ।
ਹਾਂ,
ਅੱਜ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ, ਬਲਾਕ ਨੰਗਲ ਕਲਾਂ ਦੀ ਸੰਗਤ ਤੁਹਾਨੂੰ ਮਕਾਨ ਬਣਾ ਕੇ ਦੇ ਰਹੀ ਹੈ। ਕੀ ਤੁਹਾਡਾ ਮਕਾਨ ਪਹਿਲਾਂ ਕਿਹੋ ਜਿਹੀ ਸਥਿਤੀ ਸੀ ਤੇ ਆਪ ਖੁਦ ਉਹਦਾ ਨਿਰਮਾਣ ਜਿਹੜਾ ਕਿਉਂ ਨਹੀਂ ਕਰ ਸਕੇ?
ਸਾਡੇ ਆਮਦਨ ਵਾਲਾ ਹੈ ਨਹੀਂ ਸੀ ਜੀ ਕੋਈ। ਪਿਤਾ ਜੀ ਮੇਰਾ ਪਿੱਛੇ ਜੇ ਮਰ ਗਿਆ ਸੀ ਤੇ ਮੇਰਾ ਮਕਾਨ ਡਿੱਗਣ ਦੇ ਕਾਰਨ ਸੀਗਾ ਵੀ ਅਸੀਂ ਅੱਗੇ ਝੁੰਬੀ ਮੈਂ ਪੈਂਦੇ ਸੀ ਤੇ ਵੀ ਮੈਂ ਆਪ ਆਪਣੇ ਆਪ ਦੇ ਪਿੰਡ ਦੇ ਪ੍ਰੇਮੀ ਵੀਰਾਂ ਤੋਂ ਮਦਦ ਲਈ ਇਹਨਾਂ ਨੇ ਸੱਚੇ ਸੌਦੇ ਦੇ ਵਿੱਚ ਜਾ ਕੇ ਡੇਰੇ 'ਚ ਕਿਰਪਾ ਕਰਕੇ ਤੇ ਮੇਰਾ ਮਕਾਨ ਖੜਾ ਕਰਿਆ।
ਹੂੰ ਅੱਛਾ ਅੱਛਾ, ਕੀ ਕਹਿਣਾ ਚਾਹੁੰਦੇ ਹੋ ਤੁਸੀਂ ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਬਾਰੇ?
ਹਾਂ, ਮੈਂ ਇਸ ਨੂੰ ਧੰਨਵਾਦ ਕਰਨਾ ਚਾਹੁੰਦੀ ਹਾਂ, ਕੋਟੀ ਕੋਟੀ ਧੰਨਵਾਦ ਕਰਦੇ ਹਾਂ ਅਸੀਂ ਜਿਹੜੇ ਅੱਜ।
ਹੂੰ ਲੱਗਦਾ ਹੈ ਵੀ ਅੱਜ ਦੇ ਦੌਰ 'ਚ ਤਾਂ ਕੋਈ ਇਕਬਾਲ ਵੀ ਨਹੀਂ ਦਿੰਦਾ, ਸੰਗਤ ਇਸ ਕੜਾਕੇ ਦੀ ਠੰਡ 'ਚ ਤੁਹਾਡਾ ਮਕਾਨ ਬਣਾ ਕੇ ਦੇ ਰਹੀ ਹੈ।
ਨਹੀਂ ਜੀ, ਨਹੀਂ ਨਹੀਂ। ਹਾਂ, ਮੈਂ ਮੈਂ ਧੰਨਵਾਦ, ਕੋਟੀ ਕੋਟੀ ਧੰਨਵਾਦ ਕਰਦੀ ਹਾਂ ਇਸ ਸੰਗਤ ਦਾ।
ਮੈਂ ਬਲਵੰਤ ਸਿੰਘ ਦਲੀਏ ਵਾਲੀ, ਪ੍ਰਧਾਨ ਯੂਨੀਅਨ ਲੱਖਾ ਦਾ ਮੀਤ ਪ੍ਰਧਾਨ ਹਾਂ। ਅਸੀਂ ਜਿਹੜਾ ਡੇਰੇ ਦੀ ਹਮਾਇਤ ਦੇ ਨਾਲ ਸਾਰਾ ਇੱਥੇ ਜਿਹੜਾ ਗਰੀਬ ਦਾ ਮਕਾਨ ਬਣਾ ਰਹੇ ਹਾਂ। ਉਹਨਾਂ ਦੇ ਮਾਂ ਅਤੇ ਧੀ ਦੋ ਹੀ ਨੇ, ਇਸ ਕਰਕੇ ਅਸੀਂ ਵੱਧ ਤੋਂ ਵੱਧ ਸੰਗਤ ਨੇ ਆਦਿ ਸਹਿਯੋਗ ਨਾਲ ਇਹ ਮਕਾਨ ਬਣਾਉਣ ਦੀ ਸਾਜਨਾ ਰਚੀ ਹੈ।
ਇਹ ਇਹ ਜਿਹੜਾ ਮਕਾਨ ਬਣਾ ਰਹੇ ਹੋ, ਵਿਧਵਾ ਮਾਤਾ ਹੈ, ਇਹਦੇ ਘਰ ਵਾਲਾ ਕੀ ਕੰਮ ਕਰਦਾ ਹੈ?
ਇਹਦੇ ਘ- ਘਰ ਵਾਲਾ ਦਿਹਾੜੀ ਕਰਦਾ ਸੀ, ਵੈਸੇ ਬਜ਼ੁਰਗ ਸੀ ਸਰਜੀਤ ਸਿੰਘ ਜੀ।
ਹੂੰ
ਉਹਨਾਂ ਦਾ ਦੋ ਸਾਲ ਤੋਂ ਪਹਿਲਾਂ ਐਕਸੀਡੈਂਟ ਹੋ ਕੇ ਮੌਤ ਹੋ ਗਈ ਸੀਗੀ। ਇਸ ਕਰਕੇ ਦੋਨੇ ਮਾਵਾਂ ਧੀਆਂ ਹੀ ਇੱਕ ਛੱਪੜ ਦੇ ਥੱਲੇ ਹੀ ਰਹਿੰਦੀਆਂ ਸੀਗੀਆਂ।
ਹੂੰ
ਉਸ ਕਰਕੇ ਉਹ, ਅਹ, ਚਲੋ ਕਈ ਵਾਰਾਂ ਪ੍ਰਦਰਸ਼ਨ ਪੰਚਾਇਤ ਨੂੰ ਵੀ ਬੇਨਤੀ ਕੀਤੀ, ਪਰ ਕੋਈ ਹੀਲਾ ਨਾ ਹੋਇਆ।
ਹੂੰ
ਅਕਸਰ ਨੂੰ ਜਦੋਂ ਅੰਤ ਵਿੱਚ ਇਹ ਡੇਰਾ ਪ੍ਰੇਮੀਆਂ ਕੋਲੇ ਜੋ ਇਹਨਾਂ ਨੇ ਹਮਾਇਤ ਕੀਤੀ ਤਾਂ ਉਹਦੇ 'ਚ ਫਿਰ।
ਬਾਈ ਜੀ, ਕੀ ਨਾਂ ਹੈ ਤੇ ਕਿੱਥੇ ਮਕਾਨ ਬਣਾ ਰਹੇ ਹੋ ਤੁਸੀਂ?
ਇਹ ਹੈ ਜੀ ਪਿੰਡ ਦਲੀ ਵਾਲੀ, ਡੇਰਾ ਸਰਸਾ ਸੱਚਾ ਸੌਦਾ ਵੱਲੋਂ।
ਅੱਛਾ ਜੀ।
ਮੈਂ ਧੰਨਵਾਦ ਕਰਦਾ ਉਹਨਾਂ ਦਾ, ਮੈਂ ਸਰਪੰਚ ਆ ਮੌਕੇ ਦਾ, ਪ੍ਰੇਮੀਆਂ ਦਾ ਬਾਈਆਂ ਦਾ ਧੰਨਵਾਦ ਕਰਦੇ ਆ ਵੀ ਅ, ਵਿਚਾਰੀ ਮਾਤਾ ਇਕੱਲੀ ਸੀਗੀ, ਇਹਦਾ ਭਾਈ ਬਾਪ ਵੀ ਗੁਜ਼ਰਿਆ ਹੋਇਆ, ਭਾਈ ਵੀ ਨਹੀਂ ਹੈਗਾ।
ਹੂੰ
ਤੇ ਧੰਨਵਾਦ ਆ ਪ੍ਰੇਮੀਆਂ ਦਾ ਜਿਹੜਾ ਵਿਚਾਰੇ ਇੰਨਾ ਉੱਦਮ ਕਰਕੇ ਘਰ ਪਾ ਰਹੇ ਆ। ਨਾਲ ਸਾਡਾ ਵੀ ਸਹਿਯੋਗ ਹੈ ਪੰਚਾਇਤ ਦਾ, ਅਸੀਂ ਤਾਂ ਹੀ ਇਸੇ ਕਰਕੇ ਕੰਮ ਤੇ ਲੱਗ ਰਹੇ ਹਾਂ। ਤੇ ਮੇਰੇ ਘਰ ਵਾਲੀ ਮੌਜੂਦਾ ਸਰਪੰਚ ਨੇ, ਮੈਂ ਨਿੱਕਾ ਸਿੰਘ।
ਕੀ ਨਾਂ ਤੁਹਾਡੇ ਘਰ ਵਾਲੀ ਦਾ?
ਬੇਅੰਤ ਕੌਰ ਜੀ।
ਅੱਛਾ ਅੱਛਾ, ਕੀ ਅ, ਲੋਕਾਂ ਨੂੰ ਕੀ ਸੰਦੇਸ਼ ਕੀ ਦਿਓਗੇ, ਕੀ ਕਹੋਗੇ?
ਸੰਦੇਸ਼ ਤਾਂ ਇਹੀ ਦੇਵਾਂਗੇ ਜੀ ਵੀ ਬਹੁਤ ਬਹੁਤ ਧੰਨਵਾਦ ਆ ਪ੍ਰੇਮੀਆਂ ਦਾ, ਬਾਈਆਂ ਦਾ, ਗਾਹਾਂ ਵੀ ਇਹੋ ਜਿਹੇ ਕੰਮ ਕਰਦੇ ਰਹਿਣ, ਵਧੀਆ ਗੱਲ ਆ।
ਹੂੰ ਹੂੰ।
ਕਿਸੇ ਗਰੀਬ ਦਾ ਕੋੜਾ ਸੱਤਿਆ ਜਾਵੇ ਜੀ।
ਵਿਧਵਾ ਭੈਣ ਸੀ, ਉਸਦੇ ਕੋਈ ਵਾਲੀ ਵਾਰਸ ਨਹੀਂ ਹੈਗਾ ਅਤੇ ਫਿਰ ਇਕੱਲੀਆਂ ਧੀਆਂ ਧੀਆਂ ਨੇ। ਉਸ ਦਾ ਮਕਾਨ ਡਿੱਗਿਆ ਪਿਆ ਸੀ। ਉਸ ਦਾ ਅਸੀਂ ਸਾਰੀ ਸਾਧ ਸੰਗਤ ਰਲ ਮਿਲ ਕੇ ਨੰਗਲ ਬਲਾਕ ਉਹਦਾ ਘਰ ਮਕਾਨ ਬਣਾ ਕੇ ਦੇ ਰਹੇ ਹਾਂ। ਸਤਿਗੁਰੂ ਨੇ ਜੋ ਸਾਨੂੰ ਸਿੱਖਿਆ ਦਿੱਤੀ ਹੈ, ਅਸੀਂ ਉਹ 'ਤੇ ਮਾਲਕ ਦੇ ਬਚਨਾਂ 'ਤੇ ਫੁੱਲ ਚੜ੍ਹਾਏ ਆ। ਅੱਠ ਵਜੇ ਤੋਂ ਨਿਉ ਧਰ ਕੇ ਸ਼ਾਮ ਨੂੰ ਵਜੇ ਤੱਕ ਕੰਮ ਮੁਕਾਮਲ ਕਲੀਅਰ ਕਰ ਦਿੱਤਾ।
ਮੈਂ ਗੁਰਦੀਪ ਸਿੰਘ ਨੰਗਲ ਕਲਾਂ ਤੋਂ ਬੋਲ ਰਿਹਾ ਹਾਂ, ਜੋ ਕਿ ਅਸੀਂ ਬਲਾਕ ਦੇ ਸਾਰੇ ਪ੍ਰੇਮੀ ਰਲ ਕੇ ਜੋ ਸਾਡੇ ਸ਼ਹਿਨਸ਼ਾਹ ਜੀ ਨੇ ਸਿੱਖਿਆ ਦਿੱਤੀ ਹੈ ਵੀ ਕਿਸੇ ਗਰੀਬ ਦਾ ਮਕਾਨ ਬਣਾਉਣਾ, ਕਿਸੇ ਗਰੀਬ ਲੜਕੀ ਦੀ ਸ਼ਾਦੀ ਬਣਾਉਣੀ ਔਰ ਬਿਮਾਰ ਦਾ ਇਲਾਜ ਕਰਾਉਣਾ, ਸਾਡੇ ਗੁਰੂ ਜੀ ਨੇ ਸਾਨੂੰ ਸਿੱਖਿਆ ਦਿੱਤੀ ਹੈ। ਉਹਨਾਂ ਦੀ ਸਿੱਖਿਆ 'ਤੇ ਚੱਲਦੇ ਹੋਏ ਅਸੀਂ ਅੱਜ ਦਲੀਏ ਵਾਲੇ ਪਿੰਡ ਸਾਰੀ ਸਾਧ ਸੰਗਤ ਨੰਗਲ ਕਲਾਂ ਬਲਾਕ ਦੀ ਰਲ ਮਿਲ ਕੇ ਮਕਾਨ ਬਣਾ ਰਹੇ ਹਾਂ, ਜੋ ਕਿ ਕਿਸੇ ਗਰੀਬ ਦਾ ਭਲਾ ਹੋਵੇ। ਇਹੀ ਸਾਨੂੰ ਗੁਰੂ ਵੱਲੋਂ ਸਿੱਖਿਆ ਦਿੱਤੀ ਜਾਂਦੀ ਹੈ।
ਇਸ ਵੇਲੇ ਅਸੀਂ ਬਲਾਕ ਨੰਗਲ ਕਲਾਂ ਦੇ ਪਿੰਡ ਦਲੀਏਵਾਲੀ ਵਿਖੇ ਮੌਜੂਦ ਹਾਂ, ਜਿੱਥੇ ਬਲਾਕ ਨੰਗਲ ਕਲਾਂ ਦੀ ਸਾਧ ਸੰਗਤ ਵੱਲੋਂ ਇੱਕ ਲੋੜਵੰਦ ਪਰਿਵਾਰ ਨੂੰ ਮਕਾਨ ਬਣਾ ਕੇ ਦਿੱਤਾ ਜਾ ਰਿਹਾ ਹੈ। ਡੇਰਾ ਸੱਚਾ ਸੌਦਾ ਦੀ ਸਾਧ ਸੰਗਤ ਸਮੇਂ-ਸਮੇਂ ਸਿਰ ਮਾਨਵਤਾ ਭਲਾਈ ਦੇ ਕਾਰਜ ਕਰਦੀ ਰਹਿੰਦੀ ਹੈ ਤੇ ਉਹਨਾਂ ਦੇ ਵਿੱਚ ਹੀ ਇੱਕ ਇਹ ਕਾਰਜ ਹੈਗਾ। ਤੇ ਇਸ ਬਲਾਕ ਦੇ ਜ਼ਿੰਮੇਵਾਰਾਂ ਨਾਲ ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਵੀ ਇਹ ਮਕਾਨ ਕਿਸ ਪਿੰਡ ਦੇ ਵਿੱਚ ਜਿਹੜਾ ਇਹ ਬਣਾ ਕੇ ਦਿੱਤਾ ਜਾ ਰਿਹਾ, ਪਰਿਵਾਰ ਦੀ ਕੀ ਸਥਿਤੀ ਸੀ ਤੇ ਜਿਹੜਾ ਸੰਗਤ ਇਹਨਾਂ ਨੂੰ ਮਕਾਨ ਬਣਾ ਕੇ। ਬਾਈ ਜੀ, ਕੀ ਨਾਮ ਹੈ ਤੁਹਾਡਾ?
ਅਵਤਾਰ ਸਿੰਘ।
ਅੱਛਾ, ਤੁਸੀਂ ਇਸ ਪਿੰਡ ਦੇ ਹੋ?
ਹਾਂ, ਇਸੇ ਪਿੰਡ ਦੇ।
ਤੇ ਇਹ ਅੱਜ ਜਿਹੜਾ ਮਕਾਨ ਬਣਾ ਕੇ ਦਿੱਤਾ ਜਾ ਰਿਹਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹ ਬਾਈ ਜੀ, ਇਹਨਾਂ ਦੇ ਸਥਿਤੀ ਸੀਗੀ ਬਹੁਤ ਮਾੜੀ ਹਾਲਤ ਸੀ। ਇਹ ਪਰਿਵਾਰ ਦੇ ਵਿੱਚ ਕੋਈ ਹੋਰ ਭਾਈ ਹੈ ਨਹੀਂ ਸੀ। ਇਹ ਮਾਂ ਤੇ ਧੀ ਦੋਨੇ ਰਹਿ ਰਹੀਆਂ ਸੀ ਤੇ ਇਹਨਾਂ ਦੇ ਦੋ ਭੈਣਾਂ ਹੋਰ ਸੀ ਇਸ ਬੇਟੀ ਦੇ। ਤੇ ਇਹਨਾਂ ਨੇ ਸਾਡੇ ਕੋਲੇ ਅਰਜ਼ ਕੀਤੀ ਸੰਗਤ ਕੋਲੇ ਵੀ ਐਂ ਕਰਕੇ ਵੀ ਸਾਡੇ ਮਕਾਨ ਦੇ ਵਿੱਚ ਬੈਠਣ ਨੂੰ ਜਗ੍ਹਾ ਨਹੀਂ, ਜਦੋਂ ਮੀਂਹ ਪੈਂਦਾ ਸੀਗਾ ਤਾਂ ਉਹ ਸੱਤ ਤ੍ਰਿਪ ਤ੍ਰਿਪ ਚ ਆਉਂਦੀ ਸੀ, ਡਿੱਗਣ ਵਾਲੀ ਸੀ ਤਾਂ ਜਦੋਂ ਅਰਜ਼ ਕੀਤੀ, ਅਸੀਂ ਐਪਲੀਕੇਸ਼ਨ ਪਾਈ ਦਰਬਾਰ ਦੇ ਵਿੱਚ, ਐਪਲੀਕੇਸ਼ਨ ਜਦੋਂ ਗਈ ਤਾਂ ਉਹਨਾਂ ਨੇ ਆ ਕੇ ਇੱਥੇ ਦਰਬਾਰ ਤੋਂ ਪਚਾਸੀ ਮੈਂਬਰਾਂ ਦੀ ਡਿਊਟੀ ਲਾਈ, ਉਹ ਆ ਕੇ ਦੇਖ ਕੇ ਗਏ।
ਜੀ।
ਜਦੋਂ ਉਹਨਾਂ ਨੇ ਇੱਥੇ ਪਤਾ ਲਿਆ ਤਾਂ ਉਹਨਾਂ ਦਾ ਕਹਿੰਦੇ ਵੀ ਸਹੀ ਹੈ ਇਹ ਵੀ ਜਾਇਜ਼ ਹੈ ਕੰਮ ਇਹ ਕਰਨ ਵਾਲਾ।
ਜੀ, ਮਤਲਬ ਪੂਰੀ ਪੜਤਾਲ ਤੋਂ ਬਾਅਦ ਮਕਾਨ ਬਣਾਇਆ ਗਿਆ।
ਪੂਰੀ ਪੜਤਾਲ ਤੋਂ ਬਾਅਦ ਮਕਾਨ ਬਣਾਇਆ ਗਿਆ।
ਹੂੰ
ਜਦੋਂ ਇਹ ਦੇਖਿਆ, ਉਹ ਕਹਿੰਦੇ ਵੀ ਇੱਕ ਅਸੀਂ ਪਹਿਲਾਂ ਦੋ ਕਮਰਿਆਂ ਦੀ ਪਾਉਣੀ ਸੀ ਇਹਨਾਂ ਦੀ ਸੱਤ, ਤੇ ਉਹ ਪਚਾਸੀ ਨੰਬਰ ਕਹਿੰਦੇ ਵੀ ਇਹਨਾਂ ਦੀ ਇੱਕ ਰਸੋਈ ਵੀ ਬਣਾਉਣੀ ਹੈ ਇੱਧਰ।
ਜੀ।
ਉਹ ਰਸੋਈ ਉਹਨਾਂ ਨੇ ਸਾਨੂੰ ਕਿਹਾ ਫਿਰ।
ਠੀਕ ਹੈ।
ਉਹ ਕਹਿੰਦੇ ਵੀ ਤੁਸੀਂ ਇਹ ਮਕਾਨ ਯੋਗ ਹੈ ਬਣਾਉਣ ਦੇ, ਸਹੀ ਹੈ, ਸਹੀ ਕੰਮ ਹੈ ਇਹ ਤਾਂ ਹੁਣੀ ਛੇਤੀ ਕਰੋ।
ਜੀ, ਜੀ।
ਤੇ ਆਹ ਪੰਜ ਦਸ ਦਿਨਾਂ ਦੇ ਵਿੱਚ ਹੀ ਅਸੀਂ ਇਹ ਗੱਲ ਕਰਕੇ ਉਸ ਤੋਂ ਬਾਅਦ ਇਹ ਕੰਮ ਸ਼ੁਰੂ ਕਰਤਾ ਜੀ।
ਜੀ, ਇਹ ਬਾਈ ਜੀ ਨੇ ਦੱਸਿਆ ਕਿ ਪਹਿਲਾਂ ਪੜਤਾਲ ਕੀਤੀ, ਜ਼ਿੰਮੇਵਾਰਾਂ ਨੇ ਕਿਹਾ ਵੀ ਮਕਾਨ ਬਣਾਇਆ ਜਾਵੇ। ਸਾਡੇ ਨਾਲ ਪਚਾਸੀ ਮੈਂਬਰ ਸੁਖਮੰਦਰ ਜੀ ਮੌਜੂਦ ਨੇ, ਉਹਨਾਂ ਨੂੰ ਪੁੱਛਦੇ ਹਾਂ ਕਿ ਬਲਾਕ ਦੇ ਵਿੱਚ ਹੋਰ ਵੀ ਭਲਾਈ ਦੇ ਕਾਰਜ ਕੀਤੇ ਜਾਂਦੇ ਆ ਤੇ ਸਾਲ ਦੋ ਹਜ਼ਾਰ ਚੌਵੀ ਦਾ ਜਿਹੜਾ ਆਖਰੀ ਹਫ਼ਤਾ, ਕੁਝ ਦਿਨੀ ਦੋ ਹਜ਼ਾਰ ਚੌਵੀ ਦੇ ਬਾਕੀ, ਉਹਨਾਂ ਨੂੰ ਪੂਰੇ ਸਾਲ ਦਾ ਲੇਖਾ ਜੋਖਾ ਥੋੜ੍ਹੇ ਸਮੇਂ ਚ ਲਵਾਂਗੇ। ਬਾਈ ਜੀ, ਸਭ ਤੋਂ ਪਹਿਲਾਂ ਤਾਂ ਬਹੁਤ ਅੱਛਾ ਕੰਮ ਜਿਹੜਾ ਤੁਹਾਡੇ ਇੱਥੇ ਨਿਗਰਾਨੀ 'ਚ ਹੋ ਰਿਹਾ, ਤੇ ਦੱਸੋ ਵੀ ਇਸ ਤਰ੍ਹਾਂ ਪਹਿਲਾਂ ਬਲਾਕ ਦੇ ਵਿੱਚ ਕਿੰਨੇ ਕੁ ਜਿਹੜੇ ਮਕਾਨ ਬਣਾਏ ਗਏ ਨੇ?
ਧੰਨ ਧੰਨ ਸਤਿਗੁਰੂ ਤੇਰਾ ਹੀ ਆਸਰਾ। ਤਾਂ ਬਾਈ ਜੀ, ਸਭ ਤੋਂ ਪਹਿਲਾਂ ਤਾਂ ਸ਼ੁਕਰਗੁਜ਼ਾਰ ਹਾਂ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਦੀ, ਕਿਉਂਕਿ ਉਹਨਾਂ ਦੀ ਪਾਵਨ ਸਿੱਖਿਆ ਤੇ ਚੱਲਦੇ ਹੋਈ ਸਾਧ ਸੰਗਤ ਦਿਨ ਰਾਤ ਮਾਨਵਤਾ ਭਲਾਈ ਦੇ ਕੰਮ ਕਰਦੀ ਆ। ਤਾਂ ਸਤਿਗੁਰ ਨੇ ਸਿੱਖਿਆ ਦਿੱਤੀ ਅੱਜ ਦੇ ਘੋਰ ਕਲਯੁਗ ਦੇ ਸਮੇਂ ਦੇ ਅੰਦਰ ਅਗਰ ਜੇਕਰ ਗੱਲ ਕਰੀਏ ਤਾਂ ਕੋਈ ਸਰੀਰ ਦਾ ਬਾਲ ਤੱਕ ਨਹੀਂ ਦਿੰਦਾ, ਔਰ ਇਹ ਮਾਲਕ ਦੇ ਪਿਆਰੇ ਜਿਉਂਦੇ ਜੀ ਗੁਰਦਾ ਦਾਨ ਤੱਕ ਦੇ ਰਹੇ ਨੇ। ਤਾਂ ਇੱਕ ਸੌ ਅਠਾਹਠ ਮਾਨਵਤਾ ਭਲਾਈ ਦੇ ਕੰਮ ਸਾਧ ਸੰਗਤ ਦਿਨ ਰਾਤ ਕਰ ਰਹੀ ਆ। ਜੇਕਰ ਗੱਲ ਕਰੀਏ ਇਸ ਬਲਾਕ ਦੀ ਤਾਂ ਸਾਲ ਦੋ ਹਜ਼ਾਰ ਚੌਵੀ ਦੇ ਵਿੱਚ ਇਹ ਤੀਜਾ ਮਕਾਨ ਸਾਧ ਸੰਗਤ ਸਾਰਿਆਂ ਦੇ ਸਹਿਯੋਗ ਦੇ ਨਾਲ ਬਣਾ ਕੇ ਦੇ ਰਹੀ ਹੈ ਜੀ।
ਜੀ ਅੱਛਾ, ਇਸ ਤੋਂ ਪਹਿਲਾਂ ਮਕਾਨ ਬਣਾ ਗਏ, ਹੋਰ ਵੀ ਕੋਈ ਭਲਾਈ ਕਾਰਜ ਜਿਹੜੇ ਇਸ ਬਲਾਕ ਦੇ ਵਿੱਚ ਸਾਲ ਦੋ ਹਜ਼ਾਰ ਚੌਵੀ 'ਚ ਜਿਹੜੇ ਕੀਤੇ ਗਏ ਆ, ਇਹ ਮਕਾਨ ਕੀ ਇਹਦੇ ਤਿਲ ਫੁੱਲ ਸੰਗਤ ਵੱਲੋਂ ਇਕੱਠੇ ਕੀਤੇ ਆ?
ਹਾਂਜੀ।
ਕਈ ਵਾਰੀ ਨਵੇਂ ਵੀਵਰ ਜਿਹੜੇ ਖਬਰ ਨੂੰ ਦੇਖਦੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਵੀ ਡੇਰਾ ਸੱਚਾ ਸੌਦਾ ਦੀ ਸੰਗਤ ਕਿਵੇਂ ਕੰਮ ਕਰਦੀ ਹੈ, ਉਹਦੇ ਬਾਰੇ ਵੀ ਥੋੜ੍ਹਾ ਦੱਸੋ।
ਤਾਂ ਇਹ ਜੋ ਵੀ ਮਕਾਨ ਦਾ ਖਰਚਾ ਹੁੰਦਾ ਬਾਈ ਜੀ, ਸਾਧ ਸੰਗਤ ਹਰ ਮਹੀਨੇ ਦੇ ਵਿੱਚ ਦਸਵਾਂ ਦਸੌਂਧ ਕੱਢਦੀ ਆ। ਇੱਕ ਇੱਕ ਰੁਪਈਆ ਜੋ ਸਾਧ ਸੰਗਤ ਕੱਢਦੀ ਆ ਉਹ ਇਕੱਠਾ ਕਰਕੇ ਇੱਕ ਪਿੰਡ ਦੇ ਵਿੱਚ ਭਲਾਈ ਫੰਡ ਦੇ ਵਿੱਚ ਜਮ੍ਹਾਂ ਹੁੰਦਾ, ਉਹਨੂੰ ਇਕੱਠਾ ਕਰਕੇ ਮਕਾਨ ਬਣਾਉਣਾ। ਔਰ ਜਿਵੇਂ ਇੱਕ ਸੌ ਸਤਾਹਠ ਮਾਨਵਤਾ ਭਲਾਈ ਦੇ ਕੰਮਾਂ ਦੇ ਵਿੱਚੋਂ ਜਿਵੇਂ ਕਿਸੇ ਗਰੀਬ ਪਰਿਵਾਰ ਨੂੰ ਰਾਸ਼ਨ ਦੇਣਾ ਜਾਂ ਕਿਸੇ ਗਰੀਬ ਪਰਿਵਾਰ ਦੀ ਬੇਟੀ ਦੀ ਸ਼ਾਦੀ ਕਰਵਾਉਣਾ, ਅਨੇਕਾਂ ਕੰਮ ਬਾਈ ਜੀ ਸਾਧ ਸੰਗਤ ਕਰਦੀ ਆ।
ਜੀ ਅੱਛਾ, ਕੁਝ ਲੋਕ ਕਹਿੰਦੇ ਨੇ ਡੇਰੇ ਬਾਰੇ ਤਮਾਮ ਗੱਲਾਂ ਚੱਲਦੀਆਂ ਰਹਿੰਦੀਆਂ, ਇੱਕ ਸੌ ਅਠਾਹਠ ਆਪਾਂ ਕੰਮ ਵੀ ਕਹਿ ਦਿੰਦੇ ਆ, ਕੁਝ ਵੀਡੀਓ ਵੀ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀਆਂ ਡੇਰੇ ਦੀਆਂ, ਤੇ ਹੋਰ ਇਸ ਤੋਂ ਇਲਾਵਾ ਜਿਹੜੇ ਕੀ ਕੀ ਕੰਮ ਹੈ ਜਿਹੜੇ ਡੇਰਾ ਸੱਚਾ ਸੌਦਾ, ਜਿਵੇਂ ਪਿੱਛੇ ਜੇ ਕਰੋਨਾ ਟਾਈਮ ਦੇ ਵਿੱਚ ਵੀ ਕੰਮ ਕਰਿਆ ਹੋਣਾ, ਪਿਛਲੇ ਮਹੀਨਿਆਂ ਦੌਰਾਨ ਡੇਂਗੂ ਸੀਗਾ, ਤੇ ਇੱਕ ਹੈਲਪਲਾਈਨ ਨੰਬਰ ਬਾਰੇ ਵੀ ਕੁਝ ਲੋਕਾਂ ਦੇ ਵਿੱਚ ਰਹਿੰਦਾ ਵੀ ਡਿਟੇਲ ਬਾਰੇ ਉਹ ਦੱਸੋ ਵੀ ਹੈਲਪਲਾਈਨ ਵਾਸਤੇ ਕੋਈ ਲੋੜਵੰਦ ਪਰਿਵਾਰ ਹੈ ਕਿਵੇਂ ਸੰਪਰਕ ਕਰ ਸਕਦਾ ਤੁਹਾਡੇ ਨਾਲ?
ਤਾਂ ਬਾਈ ਜੀ, ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇਨਸਾਨ ਨੇ ਇੱਕ ਹੈਲਪਲਾਈਨ ਨੰਬਰ ਲਾਂਚ ਕੀਤਾ ਔਰ ਉਹ ਸਾਰੀਆਂ ਸਟੇਟਾਂ ਦੇ ਅਲੱਗ-ਅਲੱਗ ਨੰਬਰ ਨੇ। ਕਿਸੇ ਵੀ ਬਲਾਕ ਦੇ ਵਿੱਚ, ਕਿਸੇ ਵੀ ਪਿੰਡ ਦੇ ਵਿੱਚ ਅਗਰ ਕੋਈ ਜ਼ਰੂਰਤਮੰਦ ਹੈ, ਕਿਸੇ ਵੀ ਕੰਮ ਬਾਰੇ ਅਗਰ ਪਤਾ ਹੁੰਦਾ, ਮਤਲਬ ਕਿ ਕਿਸੇ ਗਰੀਬ ਨੂੰ ਲੋੜ ਹੁੰਦੀ ਹੈ ਮਦਦ ਦੀ, ਤਾਂ ਉਹ ਹੈਲਪਲਾਈਨ ਨੰਬਰ ਤੇ ਫੋਨ ਕੀਤਾ ਜਾਂਦਾ। ਉਸ ਤੋਂ ਬਾਅਦ ਡੇਰੇ ਦਾ ਜੋ ਵੀ ਸਿਸਟਮ ਬਣਾਇਆ, ਪਚਾਸੀ ਮੈਂਬਰ ਭੈਣ ਭਾਈ, ਅੱਗੇ ਪਿੰਡ ਲੈਵਲ ਤੇ ਪੰਦਰਾਂ ਮੈਂਬਰ ਕਮੇਟੀ ਬਣਾਈ ਹੈ, ਉਹਨਾਂ ਨਾਲ ਤਾਲਮੇਲ ਕਰਕੇ ਉਹ ਮਾਨਵਤਾ ਭਲਾਈ ਦਾ ਕੰਮ ਕੀਤਾ ਜਾਂਦਾ।
ਇਹ ਸਨ ਜ਼ਿੰਮੇਵਾਰ ਸਟੇਟ ਦੇ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਕਿ ਇੱਥੇ ਮਕਾਨ ਬਣਾਇਆ ਜਾ ਰਿਹਾ। ਇਸ ਤੋਂ ਪਹਿਲਾਂ ਬਲਾਕ ਦੇ ਵਿੱਚ ਤਿੰਨ ਮਕਾਨ ਬਣਾਏ ਜਾ ਚੁੱਕੇ ਹੈ। ਡੇਰਾ ਸੱਚਾ ਸੌਦਾ ਦੀ ਸਤਨਾਮ ਜੀ ਗ੍ਰੀਨ ਐਸ ਵੈਲਫੇਅਰ ਕਮੇਟੀ ਦੇ ਸੇਵਾਦਾਰ ਪੂਜਨਿਕ ਹਜੂਰ ਪਿਤਾ ਸੰਤ ਡਾਕਟਰ ਗੁਰਮੀਤ ਰਾਮ ਰਹੀਮ ਸਿੰਘ ਜੀ ਇੰਸਾ ਦੀ ਅਗਵਾਈ 'ਚ ਇਹ ਕਾਰਜ ਕਰਦੇ ਨੇ। ਇੱਕ ਸੌ ਅਠਾਹਠ ਕਾਰਜ, ਜਿਸ ਤਰ੍ਹਾਂ ਪਚਾਸੀ ਮੈਂਬਰਾਂ ਨੇ ਦੱਸਿਆ, ਉਸ ਦੇ ਤਹਿਤ ਹੀ ਮਕਾਨ ਬਣਾ ਕੇ ਦਿੱਤਾ ਜਾ ਰਿਹਾ। ਡੇਰਾ ਸੱਚਾ ਸੌਦਾ ਭਲਾਈ ਕਾਰਜਾਂ ਦੇ ਕਾਰਨ ਪੂਰੇ ਵਿਸ਼ਵ ਦੇ ਵਿੱਚ ਜਾਣਿਆ ਜਾਂਦਾ ਹੈ। ਕਿਤੇ ਹੜ੍ਹ ਆਉਂਦੇ ਆ, ਕਿਤੇ ਸੋਕਾ ਪੈਂਦਾ, ਤਾਂ ਡੇਰੇ ਦੇ ਗ੍ਰੀਨੈਸ ਵੈਲਫੇਅਰ ਕਮੇਟੀ ਹੈ ਜਿਹੜੀ, ਉਹਨਾਂ ਦੇ ਸੇਵਾਦਾਰ ਚਾਹੇ ਅੱਗ ਲੱਗੀ ਹੋਵੇ, ਉੱਥੇ ਅੱਗ ਬੁਝਾਉਣ ਨੂੰ ਵੀ ਇਸ ਤਰ੍ਹਾਂ ਦੌੜਦੇ ਆ ਜਿਵੇਂ ਮੰਨ ਲਓ ਉਹਨਾਂ ਦਾ ਨਿੱਜੀ ਨੁਕਸਾਨ ਹੋਇਆ ਰਿਹਾ ਹੋਵੇ। ਬਹੁਤ ਸਾਰੇ ਥਾਵਾਂ ਤੇ ਤੁਸੀਂ ਦੇਖਿਆ, ਜਿਵੇਂ ਪਹਿਲਾਂ ਘੱਗਰ ਦੇ ਵਿੱਚ ਹੜ੍ਹ ਆਇਆ ਸੀ ਤਾਂ ਉਦੋਂ ਵੀ ਇਹਨਾਂ ਨੇ ਆਪਣੀ ਜਾਨ ਤੇ ਖੇਡ ਕੇ ਦੂਜਿਆਂ ਦੀ ਜਾਨ ਬਚਾਈ ਹੈ। ਇਹੀ ਡੇਰਾ ਸੱਚਾ ਸੌਦਾ ਦਾ ਇੱਕ ਕਾਰਨ ਹੈਗਾ ਜਿਹਦੀ ਵਿਸ਼ਵ ਭਰ ਦੇ ਵਿੱਚ ਪਹਿਚਾਣ ਹੈ। ਸੱਚ ਕਹੂੰ ਲਈ ਪਿੰਡ ਦਲੀਏਵਾਲੀ, ਬਲਾਕ ਨੰਗਲ ਕਲਾਂ ਤੋਂ ਸੁਖਜੀਤ ਮਾਨ।